ਮੌਲਿਕ ਕਰਤੱਵ fundamental duties ਸੰਵਿਧਾਨ ਦੇ ਭਾਗ IV ਏ, ਆਰਟੀਕਲ 51 ਏ ਵਿੱਚ ਦਿੱਤੇ ਗਏ ਹਨ। ਇਹਨਾਂ ਨੂੰ 42ਵੀਂ ਸੰਸ਼ੋਧਨ, 1976 ਦੁਆਰਾ ਜੋੜਿਆ ਗਿਆ ਸੀ। ਸ਼ੁਰੂ ਵਿੱਚ ਇਹਨਾਂ ਦੀ ਗਿਣਤੀ 10 ਸੀ, ਪਰ 86ਵੀਂ ਸੰਸ਼ੋਧਨ, 2002 ਨਾਲ ਇੱਕ ਹੋਰ ਕਰਤੱਵ ਸ਼ਾਮਲ ਕੀਤਾ ਗਿਆ, ਜਿਸ ਨਾਲ ਇਹਨਾਂ ਦੀ ਗਿਣਤੀ ਹੁਣ 11 ਹੈ। ਮੌਲਿਕ ਕਰਤੱਵ: ਸੰਵਿਧਾਨ ਦੀ ਪਾਲਣਾ ਕਰਨੀ ਅਤੇ ਰਾਸ਼ਟਰੀ ਝੰਡੇ ਤੇ ਰਾਸ਼ਟਰੀ ਗੀਤ ਦਾ ਸਤਿਕਾਰ ਕਰਨਾ। ਆਜ਼ਾਦੀ ਦੀ ਲੜਾਈ ਦੇ ਮਹਾਨ ਆਦਰਸ਼ਾਂ ਦੀ ਕਦਰ ਕਰਨੀ। ਭਾਰਤ ਦੀ ਸਰਵਭੌਮਤਾ, ਏਕਤਾ ਅਤੇ ਅਖੰਡਤਾ ਦੀ ਰੱਖਿਆ ਕਰਨੀ। ਦੇਸ਼ ਦੀ ਰੱਖਿਆ ਕਰਨੀ ਅਤੇ ਰਾਸ਼ਟਰੀ ਸੇਵਾ ਦੇ ਯੋਗਦਾਨ ਲਈ ਤਿਆਰ ਰਹਿਣਾ। ਧਾਰਮਿਕ, ਭਾਸ਼ਾਈ, ਖੇਤਰੀ ਜਾਂ ਸਮੁਦਾਇਕ ਭੇਦਭਾਵ ਤੋਂ ਉੱਪਰ ਉੱਠ ਕੇ ਲੋਕਾਂ ਵਿੱਚ ਭਰਾਤਰਭਾਵ ਬਣਾਈ ਰੱਖਣਾ। ਸਾਡੇ ਮਿਲੇ-ਜੁਲੇ ਸੱਭਿਆਚਾਰਕ ਵਿਰਸੇ ਦੀ ਕਦਰ ਅਤੇ ਰੱਖਿਆ ਕਰਨੀ। ਪ੍ਰਾਕ੍ਰਿਤਿਕ ਵਾਤਾਵਰਣ, ਜੰਗਲ, ਜੀਵ-ਜੰਤੂ, ਦਰਿਆ, ਝੀਲਾਂ ਦੀ ਰੱਖਿਆ ਕਰਨੀ। ਵਿਗਿਆਨਕ ਸੋਚ, ਮਨੁੱਖਤਾਵਾਦ ਅਤੇ ਸੁਧਾਰਕ ਆਦਰਸ਼ਾਂ ਦਾ ਵਿਕਾਸ ਕਰਨਾ। ਸਰਕਾਰੀ ਸੰਪਤੀ ਦੀ ਰੱਖਿਆ ਕਰਨੀ ਅਤੇ ਹਿੰਸਾ ਤੋਂ ਬਚਣਾ। ਵਿਅਕਤੀਗਤ ਅਤੇ ਸਾਂਝੇ ਕਾਰਜਾਂ ਦੇ ਹਰ ਖੇਤਰ ਵਿੱਚ ਉੱਤਮਤਾ ਹਾਸਲ ਕਰਨ ਦੀ ਕੋਸ਼ਿਸ਼ ਕਰਨੀ। 86ਵੀਂ ਸੰਸ਼ੋਧਨ, 2002। 6 ਤੋਂ 14 ਸਾਲ ਦੇ ਬੱਚਿਆਂ ਨੂੰ ਪ੍ਰਾਥਮਿਕ ਸਿੱਖਿਆ ਦੇਣ ਲਈ ਮਾਤਾ-ਪਿਤਾ ਜਾਂ ਅਭਿਭਾਵਕ ਦੀ ਜ਼ਿੰਮੇਵਾਰੀ। ਧਿਆਨ ਦੇਣ ਯੋਗ: ਇਹ ਕਾਨੂੰਨੀ ਤੌਰ 'ਤੇ ਲਾਗੂ ਨਹੀਂ ਹੁੰਦੇ, ਜਿਵੇਂ ਮੌਲਿਕ ਅਧਿਕਾਰ ਹੁੰਦੇ ਹਨ, ਪਰ ਸੰਵਿਧਾਨ ਦੇ ਨਾਗਰਿਕਾਂ ਲਈ ਨੈਤਿਕ ਕਰਤੱਵ ਹਨ। ਜੇ ਕੋਈ ਵਿਅਕਤੀ ਕਰਤੱਵਾਂ ਦੀ ਉਲੰਘਣਾ ਕਰਦਾ ਹੈ, ਤਾਂ ਉਸ 'ਤੇ ਸਿੱਧਾ ਕੇਸ ਨਹੀਂ ਚਲਾਇਆ ਜਾ ਸਕਦਾ, ਪਰ ਕਾਨੂੰਨ ਬਣਾਉਣ ਵਾਲੀ ਸੰਸਥਾ ਇਸ ਆਧਾਰ 'ਤੇ ਕਾਨੂੰਨ ਬਣਾ ਸਕਦੀ ਹੈ। ਕੀ ਮੈਂ ਤੁਹਾਡੇ ਲਈ ਮੌਲਿਕ ਕਰਤੱਵਾਂ।